ਹਰ ਮਿਸ਼ਨ ਦੀ ਗੱਲ ਹੈ ਕਿ ਲੋਕਾਂ ਨੂੰ ਸੱਚ ਬੋਲਣਾ ਚਾਹੀਦਾ ਬੰਦਿਆਂ ਨੂੰ। ਦੂਸਰੀ ਹੈ ਕਿ ਮਨੁੱਖ ਜੂਨੀ ਨੂੰ ਨਸ਼ੇ ਨਹੀਂ ਪੀਣੇ ਚਾਹੀਦੇ। ਕਿਸੇ ਧਰਮ ਵਿੱਚ ਵੀ ਨਸ਼ੇ ਪੀਣ ਦੀ, ਈਸਾਈ ਧਰਮ ਵਿੱਚ ਵੀ ਨਸ਼ੇ ਪੀਣ ਦੀ ਇਜਾਜ਼ਤ ਨਹੀਂ ਹੈ, ਮੁਸਲਮਾਨਾਂ 'ਚ ਨਸ਼ੇ ਪੀਣ ਦੀ ਇਜਾਜ਼ਤ ਨਹੀਂ ਹੈ, ਹਿੰਦੂਆਂ 'ਚ ਨਸ਼ੇ ਪੀਣ ਦੀ ਇਜਾਜ਼ਤ ਨਹੀਂ ਹੈ, ਸਿੱਖਾਂ 'ਚ ਨਸ਼ੇ ਪੀਣ ਦੀ ਬਿਲਕੁਲ ਇਜਾਜ਼ਤ ਨਹੀਂ ਹੈ। ਉਹ ਜਿਹੜੇ ਵੀਰ ਜੀ ਕਹਿੰਦੇ ਵੀ ਉਹਨੇ ਆ ਕੇ ਇੱਥੇ ਸਰਵੇਖਣ ਕੀਤਾ ਵੀ ਇਹ ਤਾਂ ਬੰਦਾ ਵੱਢ ਦਿੰਦੇ ਨੇ, ਉਹ ਨਹੀਂ, ਉਹਨਾਂ ਨੂੰ ਇਹ ਨਹੀਂ ਦੇਖਿਆ ਵੀ ਉਹਨਾਂ ਦੇ ਪੰਜ ਕੱਕੇ ਨਹੀਂ ਦੇਖੇ, ਉਹਨਾਂ ਕੋਈ ਬਾਣੀ ਨਹੀਂ ਸੁਣੀ, ਉਹਨਾਂ ਦੇ ਨਾਮ ਅਗਰ ਸਿੰਘ ਦੇਖਿਆ ਹੋਏਗਾ ਉਹਨੇ, ਜਿਹਦੇ ਕਰਕੇ ਅੱਜ ਤੁਹਾਡੇ 'ਚ ਗਿਰਾਵਟ ਆਈ ਹੋਈ ਹੈ। ਇਸ ਕਰਕੇ ਪਿਆਰਿਓ, ਮੇਰੀ ਬੇਨਤੀ ਹੈ ਕਿ ਤੀਸਰੀ ਚੀਜ਼ ਹੈਗੀ ਹਰ ਧਰਮ ਦੀ ਕਿ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਨਾ। ਇੱਥੇ ਦਿਨੇ ਕਤਲ ਕੀਤਾ ਜਾ ਰਿਹਾ, ਕਿਸੇ ਦੇ ਘਰੇ ਖੂਨ ਦੇ ਛੱਟੇ ਪਾਏ ਜਾ ਰਹੇ ਨੇ, ਕਿਸੇ ਬੱਚੇ ਦੀ ਲਾਸ਼ ਨਹਿਰ 'ਚ ਸੁੱਟੀ ਜਾ ਰਹੀ ਹੈ। ਕੋਈ ਧਰਮ ਨਹੀਂ ਇਜਾਜ਼ਤ ਦਿੰਦਾ।